ਹਾਂਜੀ, all over 5 metre surplus cotton suit ਰਹੇਗਾ। ਘੇਰੇ ਤੇ ਲੈਸ ਵਰਕ ਔਰ ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਇਸ ਦੇ ਨਾਲ 2.25 ਮੀਟਰ ਮਸਲੀਨ ਕਾਟਨ ਦਾ ਟਾਈ ਐਂਡ ਡਾਈ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 790 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਸੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। Next, 2.5 metre pure cotton soft fabric printed ਆਰੀ ਵਰਕ ਸ਼ਰਟ ਰਹੇਗੀ। ਬਾਟਮ ਪਲੇਨ ਇਸ ਦੇ ਨਾਲ ਕਾਟਨ ਦੀ 2.5 ਮੀਟਰ ਰਹੇਗੀ। ਦੁਪੱਟਾ 2.25 ਮੀਟਰ ਮਲਮਲ ਡਿਜੀਟਲ ਪ੍ਰਿੰਟ ਵਾਲਾ ਰਹੇਗਾ, 590 ਫ੍ਰੀ ਸ਼ਿਪਿੰਗ 'ਚ। Next, all over 5 metre pure kantha cotton suit ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਮਸਲੀਨ ਦਾ ਟੂ ਸਾਈਡ ਕਟਵਰਕ ਇੰਬਰੋਇਡਰੀ ਵਾਲਾ, 770 ਫ੍ਰੀ ਸ਼ਿਪਿੰਗ 'ਚ। ਕਾਟਨ ਦੀ ਆਰੀ ਵਰਕ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ। ਬਾਟਮ ਵੀ ਇਸ ਦੇ ਨਾਲ 2.5 ਮੀਟਰ ਰਹੇਗੀ। ਦੁਪੱਟਾ ਸ਼ਿਫੋਨ ਦਾ 2.25 ਮੀਟਰ ਪਾਕਿਸਤਾਨੀ ਵਰਕ ਵਾਲਾ, 980 ਇਸ ਦਾ ਪ੍ਰਾਈਸ ਆ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਪਣੇ ਕੋਲ ਸ਼ਿਪਲੀ ਤੇ 2.5 ਮੀਟਰ ਕਾਟਨ ਸ਼ਿਪਲੀ ਹੈ, 2.5 ਮੀਟਰ ਪਿਓਰ ਕਾਟਨ ਟੌਪ ਰਹੂਗਾ, ਫੈਂਸੀ ਥ੍ਰੈਡ ਵਰਕ ਆ। ਬਾਟਮ 2.5 ਮੀਟਰ ਕਾਟਨ ਦੀ ਰਹੇਗੀ। ਦੁਪੱਟਾ 220 ਕੱਟ ਰਹੇਗੀ ਸ਼ਿਫੋਨ ਦਾ ਕਰਾਚੀ ਵਰਕ ਦਾ, 950 ਫ੍ਰੀ ਸ਼ਿਪਿੰਗ 'ਚ। Next, premium quality cotton matching suit ਰਹਿਣਗੇ। ਤੁਸੀਂ ਇਹਨਾਂ ਸੂਟਾਂ ਵਿੱਚੋਂ matchingsuit ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸੂਟ ਰਹਿਣਗੇ। 170 ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ ਰਹੂਗਾ। ਪ੍ਰਾਈਸ ਇਹਨਾਂ ਸੂਟਾਂ ਦਾ 499 ਫ੍ਰੀ ਸ਼ਿਪਿੰਗ 'ਚ। ਜੇਕਰ ਤੁਸੀਂ ਇੱਕ ਸੇਮ ਐਡਰੈਸ ਤੇ ਤਿੰਨ ਸੂਟ ਬਾਈ ਕਰੋਗੇ ਤਾਂ ਤੁਹਾਨੂੰ 1450 ਫ੍ਰੀ ਸ਼ਿਪਿੰਗ 'ਚ ਪੈਣਗੇ। ਆਰਡਰ ਦੇ ਸਕਦੇ ਹੋ। ਨੈਕਸਟ, ਬੀਬਾ ਪ੍ਰਿੰਟਸ ਆਲ ਓਵਰ 5 ਮੀਟਰ ਵੱਡੇ ਪਣੇ ਦਾ ਸੂਟ ਰਹੂਗਾ, 3.5 ਮੀਟਰ ਕੱਟ ਰਹੇਗੀ। ਮਸਲੀਨ ਕੰਟਰਾਸਟ ਇਸ ਦੇ ਨਾਲ ਦੁਪੱਟਾ 2.5 ਮੀਟਰ ਫੁੱਲ ਪੈਚ ਵਰਕ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 875 ਫ੍ਰੀ ਸ਼ਿਪਿੰਗ 'ਚ। ਨੈਕਸਟ ਦੁਪੱਟਾ ਸੂਟ ਰਹਿਣਗੇ, ਬਾਟਮ ਤੇ ਵਰਕ ਆ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ, ਬਿਗ ਪਨਾ ਰਹੇਗਾ, ਵੱਡਾ ਪਨਾ ਰਹੇਗਾ, 175 ਸ਼ਰਟ ਦਾ ਪਨਾ ਰਹੇਗਾ। ਬੀਬਾ ਪ੍ਰਿੰਟਸ ਆ, ਕੈਮਰਿਕ ਕਾਟਨ ਦੀ 2.5 ਮੀਟਰ ਇੰਬਰੋਇਡਰੀ ਵਾਲੀ ਸ਼ਰਟ ਆ, ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦੁਪੱਟਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 750 ਫ੍ਰੀ ਸ਼ਿਪਿੰਗ ਚ। ਲਿਮਟਿਡ ਸਟਾਕ ਆ, ਆਰਡਰ ਦੇ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।